ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਵੇਲੇ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਹਸਪਤਾਲ ਦੇ ਵਿੱਚ ਪਿਆ ਜ਼ਿੰਦਗੀ ਦੀ ਮੌਤ ਦੀ ਲੜਾਈ ਲੜ ਰਿਹਾ। ਦੋ ਥਾਂ ਤੇ ਉਹਨਾਂ ਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਆ। ਉਹਨਾਂ ਦਾ ਬ੍ਰੇਨ ਜਿਹੜਾ ਬਿਲਕੁਲ ਡੈੱਡ ਹੋ ਗਿਆ ਹੈ। ਸ਼ਿਮਲੇ ਨੂੰ ਜਦੋਂ ਰਾਜਵੀਰ ਜਵੰਦਾ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਮੋਟਰਸਾਈਕਲ ਅੱਗੇ ਪਸ਼ੂ ਆ ਗਏ, ਜਿਹਦੇ ਕਰਕੇ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ। ਜਦੋਂ ਰਾਜਵੀਰ ਜਵੰਦਾ ਨੂੰ ਹਸਪਤਾਲ ਪਹੁੰਚਾ ਰਹੇ ਸੀ ਤਾਂ ਉਹਨਾਂ ਨੂੰ ਇੱਕ ਦੌਰਾ ਵੀ ਪੈ ਗਿਆ, ਜਿਹਦੇ ਕਰਕੇ ਉਹਨਾਂ ਦੀ ਹਾਲਤ ਜਿਹੜੀ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਆ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਰਾਜਵੀਰ ਜਵੰਦਾ ਕਿਵੇਂ ਕਾਮਯਾਬ ਹੋਇਆ, ਉਹਨਾਂ ਦੇ ਪਰਿਵਾਰ ਵਿੱਚ ਕੌਣ-ਕੌਣ ਆ ਤੇ ਕਿੱਥੋਂ ਤੱਕ ਉਹਨਾਂ ਨੇ ਪੜ੍ਹਾਈ ਕੀਤੀ ਆ, ਉਹਨਾਂ ਦੀ ਲਾਈਫ ਸਟਾਈਲ ਕੀ ਆ ਤੇ ਕਿਵੇਂ ਉਹ ਪੁਲਿਸ ਦੇ ਵਿੱਚ ਭਰਤੀ ਹੋਏ ਤੇ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਕੀ ਕਰਦੇ ਨੇ ਤੇ ਉਹਨਾਂ ਦਾ ਵਿਆਹ ਕਿਵੇਂ ਹੋਇਆ। ਰਾਜਵੀਰ ਜਵੰਦਾ ਦੀ ਪਹਿਚਾਣ ਜਿਹੜੀ ਸ਼ਾਨਦਾਰ ਗਾਣੇ ਵਜੋਂ ਬਣੀ, ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਰਿਲੀਜ਼ ਹੋਇਆ ਸੀ। ਉਸ ਤੋਂ ਪਹਿਲਾਂ ਰਾਜਵੀਰ ਜਵੰਦਾ ਜਿਹੜੇ ਆਪਣੀ ਪੜ੍ਹਾਈ ਕਰ ਰਹੇ ਸੀਗਾ ਪਟਿਆਲਾ ਯੂਨੀਵਰਸਿਟੀ ਦੇ ਵਿੱਚ, ਉੱਥੇ ਹੀ ਰਾਜਵੀਰ ਜਵੰਦਾ ਦੇ ਨਾਲ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਪੜ੍ਹਦੇ ਸੀ। ਇਹ ਦੋਵੇਂ ਕਲਾਕਾਰ ਰਾਜਵੀਰ ਜਵੰਦਾ ਦੇ ਸੀਨੀਅਰ ਕਲਾਕਾਰ ਸੀ, ਪਰ ਇਹ ਤਿੰਨੇ ਹੀ ਜਿਹੜੇ ਇਕੱਠੇ ਮਿਊਜ਼ਿਕ ਸਿੱਖਦੇ ਸੀਗੇ। ਦੋਸਤੋ, ਗੱਲ ਕਰੀਏ ਰਾਜਵੀਰ ਜਵੰਦਾ ਦੇ ਪਰਿਵਾਰ ਦੀ ਤਾਂ ਉਹਨਾਂ ਦੇ ਪਿਤਾ ਕਰਮ ਸਿੰਘ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀ, ਜਿਨ੍ਹਾਂ ਦੀ ਦੋ ਹਜ਼ਾਰ ਇੱਕੀ ਦੇ ਵਿੱਚ ਡੈਥ ਹੋ ਗਈ ਸੀ ਤੇ ਉਹਨਾਂ ਦੀ ਮਾਤਾ ਦਾ ਨਾਮ ਜਿਹੜਾ ਕਰਮਜੀਤ ਕੌਰ ਆ। ਰਾਜਵੀਰ ਜਵੰਦਾ ਹਮੇਸ਼ਾ ਗਾਇਕੀ ਵੱਲ ਜਾਣਾ ਚਾਹੁੰਦੇ ਸੀ, ਪਰ ਉਹਨਾਂ ਦੇ ਦਾਦਾ ਕਹਿੰਦੇ ਸੀ ਵੀ ਆਹ ਗਾਇਕੀ ਦੇ ਪਿੱਛੇ ਵਿੱਚ ਕੁਝ ਨਹੀਂ ਰੱਖਿਆ, ਤੂੰ ਆਪਣਾ ਜਿਹੜਾ ਪੰਜਾਬ ਪੁਲਿਸ ਦੀ ਤਿਆਰੀ ਕਰ, ਸਰਕਾਰੀ ਨੌਕਰੀ ਲੱਗ ਜਾਏਗਾ, ਜ਼ਿੰਦਗੀ ਵਿੱਚ ਤੇਰਾ ਕੁਝ ਬਣ ਜੂਗਾ। ਫਿਰ ਰਾਜਵੀਰ ਜਵੰਦਾ ਨੇ ਜਿਹੜੀ ਨੌ ਸਰਕਾਰੀ ਨੌਕਰੀ ਦੀ ਤਿਆਰੀ ਕੀਤੀ ਤੇ ਉਹਨਾਂ ਨੂੰ ਪੁਲਿਸ ਦੇ ਵਿੱਚ ਜੋਬ ਵੀ ਮਿਲ ਗਈ ਸੀ। ਰਾਜਵੀਰ ਜਵੰਦਾ ਨੇ ਪੁਲਿਸ ਦੀ ਨੌਕਰੀ ਮਿਲੀ। ਦੂਜੇ ਪਾਸੇ ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਗ ਗਾਇਕੀ ਦੇ ਵਿੱਚ ਪੂਰੀ ਤਰ੍ਹਾਂ ਹਿੱਟ ਹੋ ਗਏ। ਰਾਜਵੀਰ ਜਵੰਦਾ ਨੂੰ ਇਸ ਗੱਲ ਦਾ ਅਫਸੋਸ ਹੋਇਆ ਵੀ ਮੈਂ ਵੀ ਇਕੱਠੀਆਂ ਤਿਆਰੀਆਂ ਕਰਦਾ ਸੀ, ਪਰ ਮੈਂ ਜਿਹੜਾ ਪਿੱਛੇ ਰਹਿ ਗਿਆ ਤੇ ਮੈਂ ਪੰਜਾਬ ਪੁਲਿਸ ਵੱਲ ਆ ਗਿਆ। ਉਸੇ ਵੇਲੇ ਜਿਹੜਾ ਪੰਜਾਬ ਪੁਲਿਸ ਨੂੰ ਛੱਡ ਰਾਜਵੀਰ ਜਵੰਦਾ ਨੇ ਗਾਇਕੀ ਦੀ ਤਿਆਰੀ ਸ਼ੁਰੂ ਕੀਤੀ। ਗਾਇਕੀ ਕੀ ਕਿਹਦੇ ਵਿੱਚ ਦੁਬਾਰਾ ਰਾਜਵੀਰ ਜਵੰਦਾ ਦੇ ਗਾਣੇ, ਜਿੱਥੇ ਉਹਨਾਂ ਦਾ ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲਾ ਗਾਣਾ ਸ਼ਾਨਦਾਰ ਬੜਾ ਹਿੱਟ ਹੋਇਆ ਤੇ ਉਸ ਤੋਂ ਬਾਅਦ ਜਸਵੀਰ ਪਾਲ ਜੋ ਜਸ ਰਿਕਾਰਡਰ ਦੇ ਮਾਲਕ ਨੇ, ਉਹਨਾਂ ਦੇ ਨਾਲ ਮਿਲ ਕੇ ਰਾਜਵੀਰ ਜਵੰਦਾ ਨੇ ਬਹੁਤ ਜ਼ਿਆਦਾ ਹਿੱਟ ਗਾਣੇ ਕੀਤੇ। ਫਿਰ ਰਾਜਵੀਰ ਜਵੰਦਾ ਪੰਜਾਬੀ ਫਿਲਮਾਂ ਦੇ ਵਿੱਚ ਆਏ। ਸੂਬੇਦਾਰ ਜੋਗਿੰਦਰ ਸਿੰਘ ਗਿੱਪੀ ਗਰੇਵਾਲ ਦੇ ਨਾਲ ਉਹਨਾਂ ਦੀ ਪਹਿਲੀ ਫਿਲਮ ਸੀ। ਉਸ ਤੋਂ ਬਾਅਦ ਜਿੰਦ ਜਾਨ ਤੇ ਮਿੰਦੋ ਤਹਿਸੀਲਦਾਰਨੀ ਨੇ ਇਹ ਫਿਲਮਾਂ ਜਿਹੜੀਆਂ ਰਾਜਵੀਰ ਜਵੰਦੇ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਕੀਤੀਆਂ ਤੇ ਰਾਜਵੀਰ ਜਵੰਦਾ ਦੇ ਪਿੰਡ ਦੀ ਗੱਲ ਕਰੀਏ, ਉਹਨਾਂ ਦੇ ਪਿੰਡ ਦਾ ਨਾਮ ਪੌਣਾ ਹੈਗਾ, ਜਿਹੜਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਤੇ ਜਗਰਾਉਂ ਦੇ ਬਿਲਕੁਲ ਲਾਗੇ ਆ। ਉਹਨਾਂ ਦਾ ਜਿਹੜਾ ਜਨਮ ਉਹ ਜੱਟ ਸਿੱਖ ਫੈਮਿਲੀ ਦੇ ਵਿੱਚ ਹੋਇਆ। ਰਾਜਵੀਰ ਜਵੰਦਾ ਦਾ ਕੱਦ ਹੈ ਜਿਹੜਾ ਪੰਜ ਫੁੱਟ ਦਸ ਇੰਚ ਹੈ ਤੇ ਉਹ ਬਹੁਤ ਹੀ ਜ਼ਿਆਦਾ ਨਿੱਘੇ ਸੁਭਾਅ ਦੇ ਮਾਲਕ ਨੇ। ਰਾਜਵੀਰ ਜਵੰਦਾ ਦੀ ਮੈਰਿਜ ਹੋਈ ਆ ਪਰ ਤੇ ਪਰ ਉਹਨਾਂ ਨੇ ਕਦੇ ਵੀ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਤੇ ਵਾਈਫ ਦੇ ਨਾਲ ਪਰਿਵਾਰ ਦੇ ਵਿੱਚ ਪੂਰੀ ਤਰ੍ਹਾਂ ਖੁਸ਼ ਰਹਿੰਦੇ ਨੇ। ਰਾਜਵੀਰ ਜਵੰਦਾ ਦਾ ਜਦੋਂ ਵੀ ਫ੍ਰੀ ਟਾਈਮ ਹੁੰਦਾ ਤਾਂ ਉਹ ਆਪਣੇ ਯਾਰਾਂ ਦੋਸਤਾਂ ਦੇ ਨਾਲ ਘੁੰਮਣ ਚਲੇ ਜਾਂਦੇ ਨੇ ਜਾਂ ਫਿਰ ਉਹ ਅਖਾੜਿਆਂ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਨੇ। ਰਾਜਵੀਰ ਜਵੰਦਾ ਦੀ ਇੱਕ ਦਿਲੀ ਤਮੰਨਾ ਵੀ ਜੇਕਰ ਮੈਂ ਕਿਸੇ ਦੇ ਮੁੰਡੇ ਦੇ ਵਿਆਹ ਦੇ ਵਿੱਚ ਅਖਾੜਾ ਲਾਇਆ ਤਾਂ ਉਸਦੇ ਪੁੱਤ ਦੇ ਵਿਆਹ ਦੇ ਵਿੱਚ ਵੀ ਮੈਂ ਇਹੀ ਅਖਾੜਾ ਲਾਵਾਂ, ਮੈਨੂੰ ਮੈਂ ਇਸ ਗੱਲ ਤੇ ਮਾਣ ਕਰੂੰਗਾ। ਤਾਂ ਦੋਸਤੋ, ਇਹ ਰਾਜਵੀਰ ਜਵੰਦਾ ਦੀ ਜਿਹੜੀ ਦਿਲੀ ਇੱਛਾ ਹੈਗੀ। ਬਾਕੀ ਰਾਜਵੀਰ ਜਵੰਦਾ ਬਹੁਤ ਹੀ ਨਿੱਘੇ ਸੁਭਾਅ ਦੇ ਵਧੀਆ ਫਨਕਾਰ ਹੈ। ਕਦੇ ਵੀ ਉਹਨਾਂ ਨੇ ਅਸ਼ਲੀਲ ਗਾ ਗੀਤ ਨਹੀਂ ਗਾਇਆ, ਕਦੇ ਅਸ਼ਲੀਲ ਫਿਲਮ ਨਹੀਂ ਕੀਤੀ, ਅਸ਼ਲੀਲ ਵੀਡੀਓ ਨਹੀਂ ਬਣਾਈ, ਤਾਂ ਉਹ ਹਮੇਸ਼ਾ ਹੀ ਕੰਟਰੋਵਰਸੀਆਂ ਤੋਂ ਦੂਰ ਰਹੇ ਨੇਗੇ। ਇਸ ਵੇਲੇ ਰਾਜਵੀਰ ਜਵੰਦਾ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਦੀ ਮੌਤ ਦੀ ਲੜ ਲੜਾਈ ਲੜ ਰਹੇ ਨੇ। ਉਹਨਾਂ ਦਾ ਬਹੁਤ ਹੀ ਜ਼ਿਆਦਾ ਭਿਆਨਕ ਐਕਸੀਡੈਂਟ ਹੋਇਆ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਕਹਿ ਦਿੱਤਾ ਵੀ ਜੇ ਰਾਜਵੀਰ ਜਵੰਦਾ ਬਚ ਜਾਵੇ ਤਾਂ ਇਹ ਚਮਤਕਾਰ ਹੀ ਹੋਵੇਗਾ। ਹਾਲਾਂਕਿ ਡਾਕਟਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਹਾਲਤ ਵਿੱਚ ਹੌਲੀ-ਹੌਲੀ ਸੁਧਾਰ ਆ ਰਿਹਾ ਹੈ। ਇਹ ਸੀ ਅੱਜ ਦੀ ਤਾਜ਼ਾ ਖਬਰ। ਇਹੋ ਜਿਹੀਆਂ ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਰਾਜਵੀਰ ਜਵੰਦਾ ਦੀ ਸਿਹਤ ਲਈ ਤੁਸੀਂ ਵੀ ਸਾਰੇ ਜਾਣੇ ਅਰਦਾਸ ਕਰਨਾ ਨਾ ਭੁੱਲਣਾ। ਧੰਨਵਾਦ।